ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਹੈ ਜੀ ਸੰਡੇ, ਹੈਪੀ ਸੰਡੇ ਸਾਰਿਆਂ ਲਈ। ਤੇ ਕੱਪੜੇ ਕੱਲ੍ਹ ਦੇ ਧੋ ਲਏ ਸੀ, ਮਤਲਬ ਕੱਲ੍ਹ ਧੁੱਪ ਨਹੀਂ ਚੜ੍ਹੀ ਤੇ ਇਸ ਕਰਕੇ ਸੁੱਕਣੇ ਪਾਏ ਸੀ। ਤੇ ਰਾਜਵੀਰ ਬੀਬੀ ਕੋਲ ਏ। ਇਹ ਦੇਖੋ ਗਾਇਸ, <laughs> ਜਗ੍ਹਾ ਧੋਣ। ਇਹ ਕਹਿੰਦਾ ਮੈਨੂੰ ਘੁਮਾਓ। ਹਾਂਜੀ। ਆ ਕਰਦਾ ਦੇਖੋ ਗਾਇਸ। ਤੇ ਬਾਕੀ ਹਰਪ੍ਰੀਤ ਨੇ ਕਰ ਲਿਆ ਕਾਂਡ। ਕਾਂਡ ਇਦਾਂ ਕਿ ਵੱਡੀ ਬਣੀ ਸੀ ਚੌਪਿੰਗ ਤੇ ਚੌਪਿੰਗ ਕਰਨ ਡਈ ਸੀ। ਆਹ ਦੇਖੋ ਗਾਇਸ, ਵੱਡੀ ਆਈ ਵੇਖੋ।
ਚੌਪਿੰਗ।
ਅੰਗੂਠਾ ਕਟਾ ਕੇ ਬੈਠੀ।
ਯਾਰ, ਅੱਗੇ ਵੀ ਰੋਜ਼ ਕਰਦੀ ਆ, ਕਿਹੜਾ ਪਹਿਲੀ ਵਾਰੀ ਕਰਨ ਡਈ ਆ, ਹੁਣ ਹੋ ਹੀ ਇਦਾਂ ਗਿਆ, ਕਰਾਂ ਕੀ?
ਨਹੀਂ ਆ।
ਆਹ ਤੇ ਇਦਾਂ ਨਾ ਮੈਂ ਗਲਤ ਫੜਦੀ ਆ, ਉਹ ਇਦਾਂ ਫੜਦੇ ਆ। ਹਾਂ। ਇਦਾਂ ਫੜਨਾ ਹੁੰਦਾ ਵਾ। ਮੇਰਾ ਤਰੀਕਾ ਵਾ ਨਾ ਗਲਤ ਕਟਿੰਗ ਕਰਨ ਦਾ।
ਤੇ ਇਸ ਕਰਕੇ ਇਹਨੇ ਕਰਾ ਲਿਆ ਕਾਂਡ ਤੇ ਸਾਨੂੰ ਕਾਲੀ ਕਾਲੀ ਪੱਟੀ ਲੱਭਣ ਡਈ ਸੀ। ਪੱਟੀ ਫਿਰ ਸਾਨੂੰ ਚੇਤੇ ਆਇਆ ਗੱਡੀ 'ਚ ਹੋਣੀ, ਫਿਰ ਗੱਡੀ 'ਚੋਂ ਕੱਢ ਕੇ ਫਸਟ ਏਡ ਵਾਲੀ ਕਿੱਟ ਉਹਦੇ ਵਿੱਚੋਂ ਕੱਟੀ।
ਸਾਰੀਆਂ ਚੀਜ਼ਾਂ ਮੁਕਾ ਤੀਆਂ।
ਹਾਂ।
ਗਾਇਸ, ਮੇਰਾ ਕੋਈ ਕਸੂਰ ਨਹੀਂ, ਮੈਂ ਪਹਿਲੀ ਵਾਰੀ ਨਹੀਂ ਕਰਦੀ ਪਈ, ਮੈਂ ਪਹਿਲਾਂ ਵੀ
ਮੈਂ ਅਣਜਾਣ ਸੀ, ਮੈਂ ਅਣਜਾਣ ਸੀ, ਹਨਾ। ਹੁਣ ਇਦਾਂ ਕਰ, ਹੁਣ ਵੀ ਟੁੰਡੇ ਹੱਥਾਂ ਨਾਲ ਲੱਗੀ ਆ ਕਰਨ।
ਮੈਂ ਕਿਹਾ ਹੁਣ ਮੈਨੂੰ ਵੈਸੇ ਬਹਾਨਾ ਮਿਲ ਗਿਆ ਹਨਾ।
ਇਹਨੇ ਨਹਾਈ ਕਰ ਲਈ ਹੈ ਜੀ ਗਾਇਸ। ਹੁਣ ਇਹਨੂੰ ਕੱਪੜੇ ਨਹੀਂ ਪਤਾ ਲੱਗਣ ਦੇ। ਚੱਲ, ਫਰਿੱਜ 'ਚ ਕੱਪੜੇ ਰੱਖੇ ਤੇਰੇ?
ਹਾਂਜੀ।
ਚੱਲ ਕੱਪੜੇ ਪਾ, ਚੱਲ ਭੱਜ, ਭੱਜ।
<laughs>
ਹਾਂ। ਚੱਲ, ਚੱਲ ਤੂੰ। ਆਹੋ, ਕਹਿੰਦੀ ਬਣੇ ਬਣਾਏ ਲੈ ਆਓ।
ਆ ਯਾਰ।
ਓ ਯਾਰ, ਬਾਹਰ ਇਹਦੇ ਧੋਤੇ ਨੇ ਕੱਪੜੇ, ਪਾ ਉਥੋਂ।
ਇਹ ਮਾਮੀ ਮੋਟੇ ਕੱਪੜੇ ਪਾਏ, ਠੰਡ ਹੋ ਗਈ ਨਾ।
ਬੀਬੀ ਨੇ ਖੋਹ ਦੇਣਾ ਤੌਲੀਆ ਬੀਬੀ ਨੇ। ਚੱਲ ਚੱਲ ਸੁਖਵੀਰ, ਨਾ ਕਰ ਨਖਰੇ। ਆ ਇੱਥੇ ਹੋਣਾ ਇਹ ਟੰਗਿਆ ਧੋਤੇ, ਆ ਓਏ ਪਿਆ।
ਨਹੀਂ ਆ।
ਅੱਜ ਅਸੀਂ ਬਣਾਉਣਾ ਸੀ ਭਾਂਡਾ, ਜਿਹਨੂੰ ਕਹਿੰਦੇ ਸਿਆਲਾਂ 'ਚ ਆ ਗਿਆ ਸਿਆਲ, ਬਣਾ ਲਓ ਭਾਂਡਾ।
ਭਾਂਡਾ।
ਸੌਰੀ ਗਾਇਸ।
ਰੋਟੀ ਪਾਣੀ ਖਾ ਲਈਏ ਨਾ, ਇਹਨੂੰ ਟਾਈਮ।
ਗਲਾ ਨਹੀਂ ਠੀਕ ਹੁੰਦਾ ਗਾਇਸ, ਰੇਸ਼ਾ ਪਤਾ ਨਹੀਂ ਲੱਗਣ ਡਿਆ, ਅਜੇ ਤੱਕ ਆਰਾਮ ਨਹੀਂ ਆ ਰਿਹਾ। ਆਰਾਮ ਆਂਦਾ ਮੈਨੂੰ ਆਂਦਾ ਜਗੀਰ ਕੋਲ।
ਉਹ ਕਿੱਥੇ ਆ ਵੀ?
ਬੇਗੋਵਾਲ, ਪਵਾਰ ਹਸਪੀਟਲ। ਸ਼ੁਰੂ ਤੋਂ ਮੈਂ ਅੱਗੋਂ ਲੈਣਾ, ਪਰ ਮੈਂ
ਸੌਦਾ ਸਾਨੂੰ ਜਲੰਧਰ ਰਾਸ।
ਸੌਦਾ ਸਾਨੂੰ ਜਲੰਧਰੋਂ।
ਸੌਦਾ ਹੀ ਜਲੰਧਰੋਂ ਲੈਣ ਜਾਂਦੇ।
ਤੇ ਹੁਣ ਇਹ ਦਵਾਈ ਹੁਣ ਮੇਰਾ
ਰਾਜਵੀਰ ਦੀ ਦਵਾਈ ਵੀ ਜਲੰਧਰੋਂ ਲੈਣ ਜਾਂਦੇ, ਪਾਪਾ ਨੂੰ ਬੇਗੋਵਾਲ।
ਹੁਣ ਦੇਖਦਾ ਪਹਿਲਾਂ ਨਾ ਖਾ ਪੀ ਕੇ ਕੁਝ ਰੋਟੀ ਰਾਟੀ ਖਾ ਕੇ।
ਲੋਕਲ ਚੀਜ਼ਾਂ ਸਾਨੂੰ ਰਾਸ ਨਹੀਂ ਆਉਂਦੀਆਂ ਜ਼ਿਆਦਾ।
ਫੇਰ ਦੇਖਦੇ ਆ, ਨਾਲੇ ਘੜੀ ਦੀਦੀ ਕੋ ਕੇ ਆਉਣਾ।
ਦੀਦੀ ਦਾ birthday ਸੀ ਗਾਇਸ।
ਦੀਦੀ ਦਾ birthday ਸੀ ਕੱਲ। ਨਾਲੇ ਅਸੀਂ ਨਾ ਪਲੈਨਿੰਗ ਬਣਾਉਂਦੇ ਆ ਨੈਕਸਟ ਮੰਥ ਦੀਆਂ, ਅਸੀਂ ਘੁੰਮਣ ਜਾਣਾ ਕਿਤੇ, ਉਹ ਸਰਪ੍ਰਾਈਜ਼ ਸਾਰਿਆਂ ਲਈ, ਦੱਸਣਾ ਨਹੀਂ ਅਜੇ।
ਯੈਸ।
ਤੇ ਉਹ ਜੇ ਤੇ ਹਾਂ, ਅੱਜ ਅਸੀਂ ਉਹਦੀ ਡਿਸਕਸ਼ਨ ਕਰਨ ਜਾ ਰਹੇ ਹਾਂ, ਟਿਕਟਾਂ ਬੁੱਕ ਕਰਾਉਣੀਆਂ ਨੇ ਤੇ ਉਹਦੇ ਲਈ ਅਸੀਂ ਜਾਣਾ ਗੁਰਦੁਆਰਾ ਦੀਦੀ ਹੋਣਾਂ ਕੋਲ।
ਅੱਜ ਗੱਲਬਾਤ ਕਰਕੇ ਮਹੀਨੇ ਆ?
ਨੈਕਸਟ ਮੰਥ ਦਸੰਬਰ। ਤੇ ਦਸੰਬਰ ਚ ਸੁਖਵੀਰ ਦੇ ਪੇਪਰ ਵੀ ਹੈ ਤੇ ਜੇ ਤੇ ਇਹਦੇ ਪੇਪਰ ਉਹ ਤਰੀਕਾਂ ਚ ਹੋਏ।
ਪੇਪਰ ਪਹਿਲਾਂ ਦਵਾ ਦਾਂਗੇ, ਨਹੀਂ ਤਾਂ ਸੁਖਵੀਰ
ਹਾਂ, ਪਹਿਲਾਂ ਕਨਫਰਮ ਕਰਾਂਗੇ ਸਕੂਲ, ਅੱਜ ਮੈਡਮ ਨਾਲ ਗੱਲ ਕਰਕੇ ਦੇਖਦੇ ਆ, ਤੇ ਨਹੀਂ ਤਾਂ ਫਿਰ ਇਹ ਘਰੇ ਰਹੂਗਾ।
ਇਹਨੂੰ ਨਾਨੀ ਕੋਲ ਛੱਡ ਜਾਂਗੇ ਜੀ, ਨਾਨੀ ਕੋਲ।
ਫਿਰ ਸਹੀ ਆ, ਚੱਲੋ ਚੱਲੀਏ।
ਇਹ ਉੱਥੇ ਸਕੂਲੇ 5-6 ਦਿਨ ਪੇਪਰ ਦੇ ਲਏਗਾ, ਕਿਉਂਕਿ ਸਾਡੇ 3-4 ਦਿਨ ਲੱਗ ਜਾਣੇ ਉੱਥੇ।
ਅੱਜ ਡਿਊਟੀ ਲੱਗੀ ਘੁੰਮਣ ਸਾਹਿਬ ਦੀ। ਰਾਜਵੀਰ ਨੂੰ ਨਵਾਇਆ ਜਾ ਰਿਹਾ, ਪਹਿਲਾਂ ਮਾਲਿਸ਼ ਕੀਤੀ। ਮੈਂ ਰੋਟੀ ਬਣਾ ਰਹੀ ਹਾਂ ਤੇ ਮੈਂ ਕਿਹਾ ਅੱਜ ਫ੍ਰੀ ਆ, ਲੱਗੇ ਰਹੋ ਇਹਨੂੰ ਨਵਾਉਣ। ਨਵਾਉਂਦੇ ਪਏ ਆ ਰਾਜਵੀਰ ਨੂੰ। ਆਏ, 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 ਆਏ। ਸੁਖਵੀਰ ਸੰਥਿਆ ਲੈ ਰਿਹਾ ਮਾਮਾ ਜੀ ਦੇ ਕੋਲੋਂ। ਦੇਖੋ ਅਸੀਂ ਕਿੰਨੇ ਕੱਪੜੇ, ਮੈਂ ਬੜੇ ਦਿਨਾਂ ਬਾਅਦ ਕੱਪੜੇ ਧੋਤੇ। ਲਾਂਡਰੀ ਦਾ ਸਿਸਟਮ ਅੱਜ ਕੱਲ੍ਹ। ਰਾਤੀ ਕੱਲ੍ਹ ਮੈਂ ਖਤਮ ਕੀਤਾ, ਕੱਲ੍ਹ ਧੋਤੇ ਸਾਰੇ। ਸੰਥਿਆ ਲੈ ਰਿਹਾ ਵਾ ਸੁਖਵੀਰ ਪਾਠ ਦੀ।
ਓਏ ਆਪ ਤੇਰੇ ਹੱਥਾਂ ਨੂੰ ਲੱਗਾ ਸਾਬਣ।
ਦਾਤ
ਦਾਤ ਤੇਰੀ।
ਤੇਰੀ। ਦਾਤਾਰ ਕਈਆਂ ਨੂੰ ਦੁੱਖ ਤੇ ਭੁੱਖ ਦੀ ਸਦਾ ਮਾਰ ਲੱਗੀ ਰਹਿੰਦੀ ਹੈ, ਰਹਿੰਦੀ ਹੈ।
ਕਈਆਂ ਨੂੰ ਭੁੱਖ ਦੀ ਰਹਿੰਦੀ ਹੈ।
ਪਰ ਪਰ
ਪਰ ਪਰ।
ਪਾਠ ਦੀ ਸੰਥਿਆ ਲੈ ਰਿਹਾ। ਨਹਾਈਆਂ ਨਹਾਈਆਂ ਕਰਦੇ ਪਏ ਰਾਜਵੀਰ। ਰਾਜੀ ਨਹਾਈਆਂ ਨਹਾਈਆਂ ਕਰਦਾ ਪਿਆ। ਰਾਜਵੀਰ ਨਹਾਈਆਂ ਨਹਾਈਆਂ ਕਰ ਲਈਆਂ ਏ, ਰੋਟੀ ਰੈਡੀ ਆਪਣੀ ਹੋ ਗਈ। ਗਾਇਜ਼, ਅੱਜ ਅਸੀਂ ਬਣਾਈਆਂ ਗਾਜਰਾਂ, ਆਲੂ ਗਾਜਰਾਂ। ਲੰਮੇ ਪੈ ਕੇ ਨਹੀਂ ਅਸੀਂ ਖਾਣੀ ਰੋਟੀ, ਬਹਿ ਕੇ ਖਾ।
ਲੋੜੀਂਦੀਆਂ
ਬੈਠਾ ਆ ਰਾਜਵੀਰ, ਨਹਾ ਕੇ ਆ ਗਿਆ।
ਕੁੜੀ।
ਬਾਹਰ ਮੱਖੀਆਂ ਬੜੀਆਂ, ਇੱਥੇ ਬਹਿ ਕੇ ਖਾਂਦੇ ਆ।
ਗਾਇਸ, ਰਾਜਵੀਰ ਗਿਆ ਸੌਂ, ਇਹਨੂੰ ਸਵਾ ਕੇ ਤੇ ਹੁਣ ਅਸੀਂ ਲੱਗੇ ਆ ਗਾਇਸ। ਤੁਹਾਨੂੰ ਦੱਸਿਆ ਸੀ ਅੱਜ ਅਸੀਂ ਸੰਡੇ ਨੂੰ ਬਣਾਉਣਾ ਏ ਭਾਂਡਾ। ਚੁੱਲ੍ਹਾ ਅਸੀਂ ਘੱਟੋ ਘੱਟ ਹੀ ਮੈਨੂੰ ਲੱਗਦਾ ਸਾਲ ਹੀ ਹੋ ਗਿਆ, ਮੈਨੂੰ ਲੱਗਦਾ ਚੁੱਲ੍ਹਾ ਨਹੀਂ ਬਾਲਿਆ।
ਸਾਲ ਨਹੀਂ।
ਜ਼ਿਆਦਾ ਟਾਈਮ ਹੀ ਹੋ ਗਿਆ, ਚੁੱਲ੍ਹਾ ਬਾਲਿਆ ਨਹੀਂ ਸੀ।
ਬਾਲਿਆ ਹੀ ਨਹੀਂ।
ਅੱਜ ਚੁੱਲ੍ਹੇ ਦੀ ਲੋੜ ਪੈ ਗਈ, ਚੁੱਲ੍ਹਾ ਬਾਲਿਆ ਨਹੀਂ ਸੀ।
ਇਹ ਇਦਾਂ ਨਹੀਂ ਖਾਂਦਾ।
ਇਹ ਕਿੱਦਾਂ ਖਾਂਦਾ ਯਾਰ ਥੋੜਾ?
ਕਿੰਨਾ ਟਾਈਮ ਹੋ ਗਿਆ ਚੁੱਲ੍ਹੇ ਨੂੰ ਬਾਲੇ ਨੂੰ?
ਲੈ ਲੈਂਦੇ ਤੇ ਵਧੀਆ।
ਚੁੱਲ੍ਹੇ ਨੂੰ ਬਾਲੇ ਨੂੰ ਬਹੁਤ ਟਾਈਮ ਹੋ ਗਿਆ।
ਮੈਨੂੰ ਲੱਗਦਾ 2 ਕੁ ਸਾਲ ਹੋ ਗਏ, 2-3 ਸਾਲ ਹੋ ਗਏ ਆ।
ਚੁੱਲ੍ਹਾ ਦੇਖੋ, ਅੱਜ ਕੰਮ ਹੋਣਾ।
ਕੰਮ ਕਰਦੇ ਨੇ, ਹੁਣ ਨਹੀਂ ਕਰਦੇ ਹੁਣ।
ਨਹੀਂ, ਹੁਣ ਵੀ ਇਹਨਾਂ ਨੂੰ ਮੈਂ ਡਾਹਣਾ ਕਰਨਾ, ਪ੍ਰਸ਼ਾਦਾ ਲਾਹਣਾ ਕਰਨਾ, ਸਬਜ਼ੀ ਸੁਬਜ਼ੀ ਤੇ ਉਹ ਕਿ ਚੁੱਲ੍ਹੇ ਦੀ ਸਬਜ਼ੀ ਸੁਬਜ਼ੀ, ਚੁੱਲ੍ਹੇ ਦੀ ਸਬਜ਼ੀ ਸੁਬਜ਼ੀ ਬਹੁਤ ਸਵਾਦ ਬਣਦੀ।
ਰਾਜਵੀਰ ਨੂੰ ਫੜ ਲਿਆ। ਬਣਦੀ ਤਾਂ ਵਧੀਆ ਹੈ।
ਹਨਾ, ਚੁੱਲ੍ਹੇ ਦੀ ਚਾਹ, ਚੁੱਲ੍ਹੇ ਦੀ ਦਾਲ।
ਵਿਹਲਾ ਬੰਦਾ ਹੋਵੇ ਤੇ ਬਣਾ ਲਿਆ, ਹੁਣ ਰਾਜਵੀਰ ਨਹੀਂ ਕੁਛ ਉੱਥੇ।
ਇੱਥੇ ਬਣਾਏ, ਨਾਲ ਨਾਲ ਬੈਠੇ ਮੰਮੀ ਹੋਣਾਂ, ਨਾਲ ਨਾਲ ਹੀ ਖਾਈ ਜਾਣਾ, ਨਾਲ ਨਾਲ ਮੰਮੀ ਨੇ ਗਰਮ ਗਰਮ ਆ ਜਾਓ ਲਾਗੇ, ਕੜਾਹੀ ਰੱਖ ਲੈਣੀ, ਪੂੜੀਆਂ ਖਾਣੀਆਂ ਤੇ ਲਾਗੇ ਆ ਜਾਓ, ਆ ਜਾਓ, ਆ ਜਾਓ, ਪੂੜੀਆਂ ਛੋਲੇ ਖਾ ਲਓ ਨਾਲ ਨਾਲ ਬਹਿ ਕੇ। ਗਾਇਸ, ਆਲੂ ਨਿਕਲ ਆਏ ਆਪਣੇ, ਆਪਾਂ ਲਾਈ ਸੀ ਬਰੋਕਲੀ, ਗੋਭੀ, ਆਲੂ, ਮਟਰ, ਲਸਣ, ਹਲਦੀ, ਮੂਲੀਆਂ, ਤੁਹਾਨੂੰ ਹਰੇਕ ਵੈਰਾਈਟੀ ਮਿਲ ਸਕਦੀ।
ਲਸਣ, ਧਨੀਆ, ਮੇਥੀ, ਗਾਜਰਾਂ, ਹਰ ਇੱਕ ਤਰ੍ਹਾਂ ਦੀ। ਆਲੂ ਵੀ ਲਾਏ ਆ।
ਸਾਰਾ ਕੁਝ ਦੱਸਤਾ।
ਦੱਸਤਾ।
ਹੁਣ ਅਸੀਂ ਅੱਗੋਂ ਲਾਵਾਂਗੇ ਗਾਇਸ।
ਹਲਦੀ ਗਾਇਸ।
ਦੱਸਤਾ ਗਾਇਸ ਨੂੰ ਹਲਦੀ। ਅਸੀਂ ਅੱਗੋਂ ਗਾਇਸ ਲਾਉਣਾ ਡਰੈਗਨ ਫਰੂਟ। ਤੁਹਾਨੂੰ ਦੱਸਾਂਗੇ ਕਿੱਦਾਂ ਖੇਤੀ ਕਰਨੀ। ਉਹ ਸਾਡਾ ਹੈਗਾ 4 ਕੁ ਕਿੱਲੇ ਅਜੇ, ਉਹ ਪਰਾਂ ਪਏ ਨੇ। ਉਹ 4 ਕੁ ਕਿੱਲੇ ਚ ਅਸੀਂ ਉਹ ਲਾਣੀ ਦੂਜੀ ਡਰੈਗਨ ਫਰੂਟ। ਗਾਇਸ, ਮੈਂ ਹੁਣ ਲੈਣ ਚੱਲਾਂ ਸ਼ੱਕਰ। ਸ਼ੱਕਰ ਹੈ ਨਹੀਂ, ਸ਼ੱਕਰ ਪਾਣੀ, ਸ਼ੱਕਰ ਨਾਲ ਵਧੀਆ ਸਵਾਦ ਹੁੰਦਾ। ਸੌਰੀ।
ਵੇਸਣ ਕਾਹਦਾ ਬਣਾਉਣਾ ਸੀ? ਪਹਿਲਾਂ ਧੂੰਆਂ ਧੂੰਆਂ।
ਪਹਿਲਾਂ ਕਿਹਾ ਘਿਓ ਜ਼ਿਆਦਾ ਪਾ ਲਿਆ ਮੈਂ।
ਘਿਓ ਜ਼ਿਆਦਾ ਪਾਤਾ ਪਹਿਲਾਂ ਮੈਂ ਵੇਸਣ ਲੈਣ ਭੇਜਿਆ। ਹੁਣ ਵੇਸਣ ਆਇਆ ਤੇ ਹੁਣ ਅੱਗ ਨਹੀਂ ਬਲਦੀ ਸੀ। ਬਲ ਗਈ ਅੱਗ ਹੁਣ, ਅੱਗ ਤੇਜ਼ ਏ। ਹਿਸਾਬ ਹਿਸਾਬ ਨਾਲ ਰੱਖਿਓ, ਸੜ ਨਾ ਜਾਏ। ਇੱਕ ਰਾਜਵੀਰ, ਉੱਧਰੋਂ ਸਾਡੇ ਗੈਸਟ ਵੀ ਆ ਚੁੱਕੇ ਆ ਜੀ। ਗਾਇਜ਼, ਗੈਸਟ ਆ ਗਏ। ਮੇਰੀ ਜਠਾਣੀ ਆਈ ਜੇ, ਜਠਾਣੀ ਜਲੰਧਰੋਂ। ਜਲੰਧਰੀਏ।
ਵੇਸਣ ਬਣਾਉਣ।
ਸਪੈਸ਼ਲ ਵੇਸਣ ਬਣਾਉਣ ਵਾਸਤੇ ਸੱਦੇ ਨੇ।
ਤਾਂ ਸਾਫ਼ ਹੋ ਜਾਣੀ।
ਹਾਂ, ਜਠਾਣੀ ਤਾਂ ਉੱਥੇ ਬੈਠੀ, ਵਿਚਾਰੇ ਮੁੰਡੇ ਨੂੰ ਕੰਮ ਲਾਇਆ ਜੀ, ਜਠਾਣੀ ਬਣਾਉਣ ਆਈ ਹੈ ਸਪੈਸ਼ਲ। ਕਿੱਡੀ ਝੂਠ ਬੋਲਦੀ ਹੈ, ਕਹਿੰਦਾ।
ਹਾਂ, ਕੀ ਕਰੀਏ, ਇੱਧਰ ਸਾਡਾ ਮੁੰਡਾ ਵੀ ਤੰਗ ਕਰਦਾ ਵਾ ਤੇ ਹੁਣ ਪ੍ਰਾਹੁਣਿਆਂ ਨੂੰ ਥੋੜੀ ਲਾਉਣਾ ਵਾ ਕੰਮ। ਦੀਦੀ, ਇੱਧਰ ਕਰੋ, ਇੱਥੇ ਧੂੰਆਂ ਆਉਂਦਾ ਪਿਆ।
ਇਹ ਛੋਟੇ ਮਾਰਦਾ।
ਗਾਇਜ਼, ਹੁਣ ਕਲਰ ਹੋ ਗਿਆ ਜੀ ਚੇਂਜ ਵੇਸਣ ਦਾ। ਹੁਣ ਇਹਨੂੰ ਥੱਲੇ ਲਾਹ ਕੇ ਇਹਦੇ ਵਿੱਚ ਸਮਾਨ ਪਾਵਾਂਗੇ, ਜੋ ਜੋ ਵੀ ਮਤਲਬ ਇੱਛਾ ਅਨੁਸਾਰ ਜੋ ਜੋ ਤੁਸੀਂ ਖਾਣਾ ਚਾਹੁੰਦੇ ਆ, ਬਦਾਮ, ਕਾਜੂ, ਜੋ ਵੀ, ਹਰ ਇੱਕ ਤਰ੍ਹਾਂ ਦੀ ਚੀਜ਼ ਪੈ ਜਾਣੀ। ਅਸੀਂ ਨਾਰਮਲ, ਅਸੀਂ ਇੰਨਾ ਨਹੀਂ ਖਾਂਦੇ ਹੈਗੇ। ਹਾਂਜੀ, ਉਹ ਪਏ ਪਾਉਣੇ।
ਉਹ ਟਾਇਰ ਹਰਪ੍ਰੀਤ ਇੱਧਰ ਕਰੀਂ, ਟਾਇਰ ਤੇ ਰੱਖਾਂਗਾ। ਹਾਂਜੀ ਗਾਇਸ, ਇਹ ਪਹਿਲਾਂ ਤੁਹਾਨੂੰ ਦਿਖਾਇਆ ਨਹੀਂ ਹੈਗਾ, ਜੋ ਜੋ ਸਮਾਨ ਪਾਇਆ ਬਸ ਪਾ ਛੋੜਿਆ ਜੀ। ਇਹ ਕਿਆ ਕਹਿੰਦੇ, ਬਹੁਤਾ ਨਹੀਂ ਦਿਖਾਈ ਦਾ, ਨਜ਼ਰ ਲੱਗ ਜਾਂਦੀ ਹੁੰਦੀ।
ਸੀਕਰੇਟ।
ਹਾਂ, ਦੇਖੋ ਗਾਇਸ।
ਗਾਇਸ, ਦੇਖਦਾ ਹੀ ਪਿਆ ਸਮਾਨ ਵੈਸੇ ਜੋ ਜੋ ਪਾਇਆ ਸੀ।
ਸਮਾਨ ਵਿੱਚ ਇਨਵਿਜ਼ੀਬਲ ਹੋ ਗਿਆ।
ਬਾਹਰ ਤੋਂ ਗਿਣਦੇ ਹੋ।
ਐਟਮਾਂ ਅਣਗਿਣਤ।
ਅਣਗਿਣਤ ਖਸਖਾਸ, ਜੁੱਟ, ਬਦਾਮ, ਕਾਜੂ ਤੇ ਨਹੀਂ ਆ ਫੁੱਲ ਮਖਾਣੇ, ਸ਼ੱਕਰ ਤੇ ਉਹ ਵਾਲੀ ਮਿਸ਼ਰੀ ਪਾਈ ਸੀ ਇਹਦੇ ਵਿੱਚ ਆ ਜਿਹੜਾ ਧਾਗੇ ਵਾਲੀ ਮਿਸ਼ਰੀ ਸੀ।
ਧਾਗੇ ਵਾਲੀ। ਬਾਕੀ ਹੁਣ ਤੁਹਾਨੂੰ ਖਾ ਕੇ ਦੱਸਾਂਗੇ ਅਸੀਂ ਕਿੱਦਾਂ ਦਾ ਬਣਿਆ।
ਚੈੱਕ ਕਰ ਲਈਏ, ਨਹੀਂ ਤੇ ਹੋਰ ਸ਼ੱਕਰ ਪੈ, ਜੇ ਮਿੱਠਾ ਘੱਟ ਆ ਤਾਂ ਪਾ ਦਈਏ।
ਚੱਕ।
ਖਾਂਦੇ ਜ਼ਿਆਦਾ ਥੋੜੀ।
ਹਾਂ, ਥੋੜਾ।
ਹਾਂਜੀ ਗਾਇਸ, ਤੁਸੀਂ ਦੇਖ ਲਿਆ, ਵੇਸਣ ਸਾਡਾ ਤਿਆਰ ਹੋ ਗਿਆ, ਜਿਹੜਾ ਭਾਂਡਾ ਹੀ ਤਿਆਰ ਕੀਤਾ।
ਟੇਸਟੀ ਬਣਿਆ।
ਟੇਸਟੀ ਬਣਿਆ ਵੀ, ਮਾੜਾ ਮਾੜਾ ਚੈੱਕ ਹੀ ਕੀਤਾ, ਮਿੱਠਾ ਹੀ ਅਜੇ ਤੇ ਜ਼ਿਆਦਾ ਕੋਈ ਚੈੱਕ ਨਹੀਂ ਕੀਤਾ। ਉਹ ਸਵੇਰੇ ਚਾਹ ਨਾਲ ਚੈੱਕ ਕਰਾਂਗੇ, ਫਿਰ ਦੱਸਾਂਗੇ ਤੁਹਾਨੂੰ। ਤੇ ਹੁਣ ਅਸੀਂ ਚੱਲੇ ਸੀ ਬੇਗੋਵਾਲ ਦੀਦੀ ਹੁਣਾਂ ਕੋ ਕਿ ਥੋੜਾ ਕੰਮ ਸੀ ਸਾਨੂੰ। ਟਾਈਮ ਹੋ ਗਿਆ, 6:15 ਹੋ ਗਏ ਨੇ। ਉਹ ਤੇ ਕਦੋਂ ਦੇ ਕਹੇ ਤੇ ਆ ਜਾਓ, ਲੇਕਿਨ ਅਸੀਂ ਥੋੜਾ ਲੇਟ ਹੋ ਗਏ ਆ। ਤੇ ਉਹ ਅਸੀਂ ਘਰੇ ਹੀ ਜਾਣਾ, ਘਰੇ ਹੀ ਜਾਣਾ, ਘਰੇ ਹੀ ਵਾਪਸ ਆਉਣਾ। ਤੇ ਇਸ ਕਰਕੇ ਅਸੀਂ ਚਲੋ ਕਰਾਉਣੇ ਤੁਹਾਨੂੰ ਦੀਦੀ ਹੁਣਾਂ ਦੇ ਦਰਸ਼ਨ।
ਹੁਣ ਅਸੀਂ ਸਾਰੇ ਜਾ ਰਹੇ, ਜਾ ਰਹੇ, ਜਾ ਰਹੇ।
ਸਾਰੇ ਜਾਣੇ, ਸਾਰੇ।
ਮੈਂ ਪਹਿਲਾਂ ਵੀ ਵਲੌਗ ਚ ਆਈ ਸੀ ਜਦੋਂ ਤੁਸੀਂ ਸਟਾਰਟ ਕੀਤਾ।
ਸਾਰੇ ਅਸੀਂ ਬਿਠਾ ਲਏ ਗੱਡੀ 'ਚ, ਮਾਮੇ ਹੋਣਾਂ ਨਹੀਂ ਲਏ।
ਵਲੌਗਿੰਗ ਕਰਦੇ ਆ ਗਾਇਸ 8 ਮਹੀਨੇ। ਗਾਇਸ, ਕੇਕ ਕਰਨ ਲੱਗਿਆ ਅਸੀਂ, ਆਉਣਾ ਸੀ ਉਦੋਂ।
ਦੀਦੀ ਦੇ ਬਰਥਡੇ ਤੁਹਾਡੇ ਕੋਲ ਆਉਣ ਨਹੀਂ ਹੋਇਆ, ਉਦੋਂ ਮੇਰੇ ਕੋਲ ਟਾਈਮ ਨਹੀਂ ਸੀ ਹੈਗਾ ਤੇ ਹੁਣ ਚੱਲੇ ਤੇ ਹੈਗੇ ਆ। ਚਲੋ ਥੋੜੇ ਘਰੇ ਬਹਿਣਾ, ਚਲੋ ਨਾਲੇ ਕੇਕ ਕਰ ਲਾਂਗੇ ਤੇ ਜਾ ਕੇ
ਇੰਜੋਏ ਹੋ ਜਾਊਗਾ। ਕੈਂਡਲ ਵੀ ਦੇ ਦਿਓ। ਕੇਕ ਆਰਡਰ ਕੀਤਾ। ਕੇਕ ਇੱਥੋਂ ਸਾਰਾ ਕੁਝ ਮਿਲ ਜਾਂਦਾ, ਹਰ ਇੱਕ ਤਰ੍ਹਾਂ ਦੀ ਵੈਰਾਈਟੀ।
ਗਜਰੇਲਾ ਕੀ ਰੇਟ ਹੈ? 400? 500 ਕਹਿੰਦੇ।
ਕੌਣ?
ਭਗਤ ਸਤਨਾਮ ਸਵੀਟ ਹੋ ਗਈ।
ਰਾਜਵੀਰ ਰੈਡੀ ਏ। ਰਾਜਵੀਰ ਕਹਿੰਦਾ ਪਾਪਾ ਹੀ ਫੜੀ ਰੱਖੇ।
ਕੀ ਖਾਣਾ? ਕੀ ਖਾਣਾ ਰਾਜਵੀਰ?
ਅੰਗਾ ਅੰਗਾ ਆ ਖਾਣਾ ਆ, ਚੋਕਲੇਟਸ ਖਾਣੀ ਹੈ, ਚੋਕਲੇਟਸ। ਗਾਇਜ਼, ਅਸੀਂ ਆਏ ਆ ਬੀਕਾਨੇਰ ਵਾਲੇ ਦੇ। ਇੱਥੇ ਸਾਰਾ ਕੁਝ ਮਿਲ ਜਾਂਦਾ ਬੀਕਾਨੇਰ ਦੇ, ਗੋਲ ਗੱਪੇ ਐਂਡ ਛੋਲੇ ਭਟੂਰੇ। ਛੋਲੇ ਭਟੂਰੇ ਖਾ ਲੋ। ਰਾਜਵੀਰ ਨੇ ਕੀ ਖਾਣਾ ਏ? ਛੋਲੇ ਭਟੂਰੇ ਖਾਣੇ? ਟਿੱਕੀ ਵੀ ਹੈਗੀ ਏ। ਟਿੱਕੀ, ਗੋਲ ਗੱਪੇ, ਕੁਰਕੁਰੇ, ਕੁਰਕੁਰੇ। ਬਿਲਿੰਗ ਹੋ ਰਹੀ ਆ। ਪੈਕ ਹੋ ਗਿਆ ਕੇਕ ਆਪਣਾ।
ਗਾਇਸ, ਅਸੀਂ ਆ ਗਏ ਦੀਦੀ ਹੋਣਾਂ ਦੇ ਘਰ ਲਾਗੇ। ਦੀਦੀ ਹੋਣਾਂ ਨੂੰ ਨਹੀਂ ਪਤਾ ਸੀ ਕੇਕ ਲੈ ਕੇ ਆਏ।
ਉਹ ਜੀ ਆ ਗਏ। ਵੀਡੀਓ ਬਣ ਗਈ ਤੇਰੀ? ਓਏ, ਬਣ ਗਈ ਵੀਡੀਓ। ਓਏ ਹੋਏ, ਆਏ ਹਾਏ, ਹੁਣ ਤੇ ਕੋਈ ਫਾਇਦਾ ਹੀ ਨਹੀਂ, ਹੁਣ ਤੇ ਕੋਈ ਫਾਇਦਾ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ।
ਇਹਨੇ ਹਲੇ ਥੋੜਾ ਜਿਹਾ ਤੇਰਾ ਉਹ ਹੋਊਗਾ ਨਾ, ਫੇਰ ਆਊਗਾ ਤੇਰੇ ਵੱਲ।
ਆਹੋ, ਭਾਬੀ ਆਈ ਸਾਡੀ।
ਨਹੀਂ, ਮੇਰੀ ਗੱਲ ਸੁਣ।
ਵਿਛੇੜਿਆਂ ਨੂੰ ਮਿਲਾਤਾ।
ਤੇਲ ਚੋ ਚੱਲ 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 ਚੱਲ, ਆ ਜਾ, ਆ ਜਾ।
ਚੱਲ ਚੱਲ ਚੱਲ, ਪੈਸੇ ਕੱਟੋ ਨਾ ਪਹਿਲਾਂ, ਪਿਆਰ ਤੇ ਦੋਗੇ।
ਅਸੀਂ ਤੇ ਬਹਿੰਦੇ ਹੀ ਰਹਿ ਗਏ।
ਰਾਜਵੀਰ, ਕੀ ਆ?
ਰਾਜ ਹੋ ਗਿਆ।
ਇਹਨੇ ਚਲਾਇਆ ਹੀ। ਚਲੋ ਦੇ ਬੂਆ ਨੂੰ।
Happy birthday to you.
Happy birthday. ਚਮਚ ਲਿਆਉਣਾ ਆਓ, ਮੈਂ ਪਿਆ।
Happy birthday, happy birthday to you. ਕਹਿੰਦਾ ਕਿੰਨੇ ਚਿਰ ਦੇ ਹੋ ਗਏ? ਮੈਂ ਕਿਹਾ ਇਹ ਨਾ ਪੁੱਛ।
44।
ਨਹੀਂ, ਇੱਕ ਕੌਲੀ ਲਈ ਆ ਨਾ।
ਉਹ 44।
ਇਹ ਰਾਜ ਹੁੰਦਾ ਮੈਂ ਕਿਹਾ।
ਆਹੋ, ਲੇਡੀਜ਼ ਦੀ ਉਮਰ ਨਹੀਂ ਪੁੱਛੀ।
ਇਹ ਪਤਾ ਨਹੀਂ।
ਜਾ ਚਮਚ ਹੋ ਲਿਆ।
ਇਹਦੇ ਚ ਹੀ ਰੱਖ ਲਓ ਨਾ।
ਇਹ ਤੇ ਸਾਰੇ ਕਰ ਦਿੰਦੇ ਨਾ, ਪਹਿਲਾਂ ਤੁਹਾਡਾ ਮੂੰਹ ਮਿੱਠਾ ਕਰਾ ਦਿੰਦੇ। ਇਹਦੇ ਨਾਲ ਕੱਟ ਕੇ ਸਾਰੇ ਨੂੰ ਖਵਾ ਦਿੰਦੇ।
ਤੂੰ ਵੀ ਕਰ ਦੇ ਕਿ happy birthday, happy birthday to you, happy birthday.
ਇਹਦੇ ਨੇ ਕੱਟ ਕੇ ਉਹ ਚ ਕੋਲੀ ਚ ਪਾ ਕੇ ਨਾ।
Thank you.
ਆ ਕੀ ਕੀਤਾ? ਆ ਕੀ ਕੀਤਾ?
ਰਿੰਕਲ, ਉਹ ਵੇਂਹਦਾ ਕਿੱਦਾਂ ਹੈ?
ਉਹਦੇ ਆ ਜਾ ਇੱਥੇ, ਇੱਥੇ ਆ।
ਕਿੰਨਾ ਸੀਰੀਅਸ ਹੋ ਗਿਆ।
ਇਹ ਨਾਮ ਮੈਨੂੰ ਚੇਤਾ ਭੁੱਲ ਜਾਂਦਾ ਆ ਮੇਰੇ ਪੁੱਤ।
ਗੁਰਬਾਜ।
ਬਾਜ, ਆ ਜਾ।
Thank you ਤੁਹਾਡਾ ਸਾਰਿਆਂ ਦਾ thank you. ਆ ਜਾ, ਕੇਕ ਖਵਾ।
ਜਾ।
ਚੱਲ ਨੂਰ, ਤੂੰ ਵੀ।
ਚੱਲ ਨੋਨੂ, ਰਿੰਕਲ।
ਚਲੋ ਬੈਠੋ।
ਆਈ ਮੇਰਾ ਕਾਕਾ, ਆਈ ਮੇਰਾ ਕਾਕਾ, ਕੇਕ ਖਵਾ। ਕਾਕਾ ਦੇ ਯਾਰ, ਹਨਾ ਕੇਕ ਉਹ ਚੋਂ ਦੇਣੀ ਆ ਜੂਠਾ।
ਉਹ ਨਾ ਨੈਪਕਿਨ ਨਾਲ ਸਾਫ਼ ਕਰਦੀ ਹੈ।
ਬੱਚੇ ਦੀ ਸਕਿਨ ਜਿਹੜੀ ਹੁੰਦੀ ਨਾ ਸੈਂਸਿਟਿਵ। ਸੁੰਦਰ ਲੱਗ ਰਹਾ ਹੈ।
ਖਾਣਾ ਕਿੱਦਾਂ ਜੂਠਾ ਦੂਜੇ ਚਮਚ ਨਾਲ ਦੇਣੇ ਆ ਪਾ ਕੇ। ਜਾਂ ਪਾ ਦੇ ਪਲੇਟਾਂ ਤੇ।
ਜਾਂ ਨੋਟ ਤੋਂ ਵੀ ਆ।
ਆ ਜਾ ਨੂਰ।
ਖਾ ਤੇ ਸਹੀ।
ਸਾਰਾ ਖਾ ਲੈ, ਸਾਰਾ ਖਾ ਲੈ, ਸਾਰਾ।
ਸ਼ਰਮਾ ਗਿਆ।
ਅਮਨ ਕਿੱਥੇ ਗਈ?
ਅਮਨ ਹੋਣੀ ਆ, ਤੁਸੀਂ ਕਹਿੰਦੇ ਚਾਚੀ ਨੇ ਉੱਤੇ
ਅਮਨ ਫੋਟੋ ਤਾਂ ਕਰਦਾ ਥੱਲੇ ਬਹਿ ਗਿਆ।
ਕਿੱਥੇ ਹੈ?
ਆ ਜਾ ਮਾਨਾ ਤੂੰ ਵੀ।
ਅਮਨ।
ਆਪਾਂ ਭੈਣ ਭਰਾ
ਤੇ ਜੇ ਤੂੰ ਪਾਣਾ ਆ ਇੰਸਟਾ ਤੇ
ਲੈ ਤਾਂ
ਉਹ ਇੱਕ ਕਦੀ ਸਾਲ ਚ ਪਾ ਲੈਣਾ ਮੈਂ।
ਉਹ ਜਿਹੜੀ ਦੁਕਾਨਾਂ ਉਹ ਖਲਾਰਾ ਮੈਂ ਨਾ ਚੱਕ ਨਹੀਂ ਚੱਕ।
ਫੋਟੋ ਖਿੱਚਾਂ।
ਫੋਟੋ ਖਿੱਚ।
ਬਾਜ ਮੂੰਹ ਚੋਂ ਉਂਗਲੀ ਬਾਹਰ ਕੱਢ। ਇੱਕ ਮਿੰਟ, ਵੀਡੀਓ ਬਣ ਗਈ ਫਿਰ।
ਖਿੱਚਾਂ ਮੈਂ?
ਇਹਨੂੰ ਕਦੇ ਵਿੱਚ ਪਾਇਆ ਉੱਥੋਂ ਉੱਥੋਂ।
ਖੈਰ ਹੋ ਜਾ।
ਸਹੇਲੀ ਇਦਾਂ ਦੀ ਮੱਟ।
ਬੋਲ।
ਗਾਈਜ਼, ਵੀਰੇ, ਮੇਰੀ ਭੈਣ ਨੂੰ ਮੇਰੇ ਤੇ ਭਰੋਸਾ ਨਹੀਂ ਰਿਹਾ।
ਸੁਧਰੀ ਆ।
ਇਹਨੇ ਜਿੱਪ ਮੇਰੇ ਤੋਂ ਨਹੀਂ ਲਵਾਈ, ਮੇਰੀ ਮੰਮੀ ਤੋਂ ਲਵਾਈ ਆ। ਇਹਨੂੰ ਮੈਂ ਕਿਹਾ ਸੀ ਮੇਰੇ ਤੋਂ ਲਵਾ ਲਾ।
ਗਾਇਸ, ਇਹਨੂੰ ਅੱਧਾ ਘੰਟਾ ਤੇ ਹੋ ਗਿਆ ਸੀ ਜਿੱਪ ਲਾਉਂਦੀ ਨੂੰ।
ਗਾਈਜ਼, ਇਹਨੂੰ ਮੈਂ ਕਿਹਾ ਸੀ ਮੇਰੇ ਤੋਂ ਲਵਾ ਲੈ, ਇਹਨੇ ਤਾਂ ਲਵਾਈ ਨਹੀਂ।
ਆਹ ਵੇਖੋ ਗਾਇਸ, ਲਾਣ ਵਾਲੇ ਬੰਦੇ ਨੇ 5 ਮਿੰਟ ਚ ਲਾਤੀ, ਇਹਨੂੰ ਅੱਧਾ ਘੰਟਾ ਹੋ ਗਿਆ ਸੀ, ਇਹਨੇ ਤਾਂ ਵੀ ਨਹੀਂ ਲਾਈ।
ਗਾਈਜ਼, ਨਹੀਂ, ਹਲੇ ਮੈਂ ਸਿਰਫ ਇਹਦੀ ਇੱਕ ਸਾਈਡ ਫਸਾਈ ਸੀ, ਦੂਸਰੀ ਇਹਨੇ ਆਪ ਹੀ ਬਾਹਰ ਕੱਢਤੀ।
ਝੂਠ ਮਾਰਦੀ।
ਬਹੁਤ ਝੂਠੀ ਆ ਮੇਰੀ ਭੈਣ।
ਗਾਇਜ਼।
ਤੂੰ ਝੂਠ।
ਕਿੱਥੇ ਚੱਲ।
ਚਾਹ ਕਿਹੜਾ ਇੰਨਾ ਚ।
ਹਾਂਜੀ ਵੀਰੇ, ਆਪਾਂ ਕੀ ਵੇਖਦੇ?
ਮੀਟਰ ਮੀਟਰ ਨਵਤੇਜ ਕੀ ਕਹਿੰਦਾ ਈ?
ਚੱਲ ਆ ਕਿਥੋਂ ਆ ਗਿਆ?
ਮੈਂ ਮੀਟਰਾਂ ਕਲਾਸ ਦਾ ਕਹਿੰਦਾ।
ਮੀਟਰ।
ਮੀਟਰ ਕਹਿੰਦਾ, ਮੈਂ ਮੀਟਰਾਂ ਕਲਾਸ ਦਾ।
ਗਾਈਜ਼, ਇਹ ਇੰਨੀ ਪਤਲੀ ਆ ਕਿ ਕੋਈ ਫੂਕ ਮਾਰੇਗਾ ਤੇ ਉੱਡ ਜਾਏਗੀ।
ਮਾਰ ਹਾਂ ਫੂਕ ਪਹਿਲਾਂ, ਮੈਂ ਉੱਡ ਗਈ। ਫੂਕ ਮਾਰ ਕੇ ਵੇਖ ਲਾ ਪਹਿਲਾਂ।
ਨਹੀਂ, ਏਦਾਂ ਨਹੀਂ।
ਚੱਲੇ ਹੁਣ ਕੁਛ ਖਾਣ ਪੀਣ ਲਈ ਲੈਣ ਗਾਇਜ਼।
ਗਿੱਧਾ ਗਿੱਧਾ
ਮੈਂ ਮੰਨਿਆ ਤਾਂ ਨਹੀਂ ਨਾ, ਤੂੰ ਤੇ ਮੰਨ ਲਿਆ ਨਾ।
ਮੈਂ ਤਾਂ ਕਹਿ ਰਹੀ ਨਹੀਂ, ਨਹੀਂ, ਕਹੇਗਾ ਕੀ ਵੇਲੋ ਮੈਂ ਕਿ ਜੇ ਤੂੰ ਇਹ ਤੇ ਉਹ ਤੇਰੀ ਭੈਣ ਆ, ਕੀ ਹੋਈ?
ਗਾਇਸ, ਮੋਮੋਸ ਆ ਗਏ ਨੇ, ਸਪਰਿੰਗ ਰੋਲ।
ਆ ਭੈਣ।
ਚਲੋ ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਵਾਪਸ।
ਸਵੇਰੇ ਮੇਰੇ ਨਾਲ ਮਾੜਾ ਮੋਟਾ ਪੁੱਤਰ ਕੁਛ ਕਰਾ ਦਿੰਦੀ, ਕਿੱਧਰ ਕਿੱਧਰ ਭੱਜਾਂ ਮੈਂ।
ਚੱਲੀਏ ਹੁਣ ਘਰੇ।
ਛੱਡ ਦੂੰਗੀ ਮੈਂ ਵੀ ਉੱਠਣਾ ਸਵੇਰੇ।
ਸਾਰੇ ਹੀ ਕਰਨੇ
ਐਡੀਆਂ ਤੁਸੀਂ ਭਜਮਾਰ 4 ਵਜੇ ਉੱਠ ਕੇ ਛੱਡ ਵੀ।
ਨਹੀਂ ਨਹੀਂ, ਜਦੋਂ ਜਦੋਂ ਸੋਚਦੀ ਨਾ ਉੱਠ ਜਾਂਦੀ ਹੈ ਯਾਰ, ਇਹ ਗੱਲ।
ਬੈਂਡਲ ਲਈ ਦੇ ਲਈ ਨਾਲੇ।
ਤੁਹਾਡੇ ਦਿਨ ਦੇ ਉੱਠੇ ਹੋਏ ਆ।
ਲਾ ਦੋ, ਚੱਲੀਏ ਹੁਣ।
3:30 ਵਜੇ ਉੱਠ ਕੇ ਸਿਰ ਧੋ ਕੇ ਪੈਦਲ
ਇਹਨਾਂ ਦਾ ਭਰਤ ਮਲਾਪ ਹੀ ਨਹੀਂ ਖਤਮ ਹੋਣ ਡਿਆ ਇਹਨਾਂ ਦਾ, ਕੁੜੀਆਂ ਦਾ। ਚੱਲੀਏ ਹੁਣ।
5 ਵਜੇ ਨਹਾ ਕੇ ਨਾ।
ਇਹ ਗੁਰਦੁਆਰਾ ਸਾਹਿਬ ਆ, ਮੱਥਾ ਟੇਕਦੇ ਪਏ ਰਾਜਵੀਰ। ਉਹ ਹਜੇ ਆਈਆਂ ਨਹੀਂ ਤੇ ਅਸੀਂ ਆ ਗਏ ਆ। ਆਪਾਂ ਬੈਠੀਏ ਗੱਡੀ 'ਚ, ਗੱਡੀ ਮੋੜੀਏ ਜਾ ਕੇ, ਆ ਜਾਂਦੀਆਂ ਵਾ। Rajveer, bye.
Rajveer,
ਆਏ ਕਹਿੰਦਾ ਤੂੰ ਪਰਾਂ ਹੋ।
ਬਾਏ ਕਰ ਦੇ।
Rajveer, bye
Bye.
bye.
ਕਹਿੰਦਾ ਇਹਨਾਂ ਨੂੰ ਭੇਜ ਦੋ।
ਕਹਿੰਦਾ ਗੱਡੀ 'ਚ ਬਹਿਣਾ। ਬਹਿ ਗਈਆਂ ਸਵਾਰੀਆਂ, ਇੱਕ ਸਵਾਰੀ ਵੱਧ ਗਈ ਗਾਈਸ।
ਗਾਈਸ, ਆ ਰਹੀ ਸਵਾਰੀ ਸਾਡੀ।
ਮੈਂ ਵੀ ਚੱਲੀ ਨਾਲ।
ਗਾਈਸ, ਇੱਕ ਸਵਾਰੀ ਵਧਾਤੀ ਅਸੀਂ ਗਾਈਸ। ਚਲੋ ਚੰਗਾ ਚੰਗਾ ਦੀਦੀ, ਬਾਏ ਬਾਏ।
ਬਾਏ।
ਸਵੇਰੇ ਆ ਜਿਓ ਟਾਈਮ ਨਾਲ।
ਗਾਈਸ, ਘਰ ਪਹੁੰਚ ਚੁੱਕੇ ਆ।
ਇਹਦੀ ਵੀਡੀਓ ਬਣਾਈ ਮੰਮੀ। ਆਹ ਵੇਖੋ ਕਿੱਦਾਂ ਸੁੱਤਾ ਮੇਰਾ ਭਰਾ।
ਉਹ ਸੌਂ ਵੀ ਗਿਆ। ਇਹਨੇ ਸਵੇਰੇ ਸਕੂਲ ਜਾਣਾ ਨਾ।
ਗਾਇਸ, 10 ਮਿੰਟ ਦੇ
ਉਹ ਵੀ ਸੌਂ ਗਏ।
ਤਾਂ ਸੌਂ ਗਿਆ।
ਰਸਤੇ 'ਚ ਹੀ ਸੋ ਗਿਆ।
ਆ ਵੀ ਟਿੱਡੂ ਵੀ ਸੌਂ ਗਿਆ। ਟਿੱਡੂ ਲੱਗਾ ਹੈ ਹੁਣ ਕੁੰਡਾ ਲੱਗਾ, ਖੁੱਲ ਗਿਆ।
ਹੂੰ।